ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਹਾਂ। ਪਿਛਲੀ ਵੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨਾਲ ਗੱਲ ਕੀਤੀ ਸੀ ਮਲਕ ਭਾਗੋ ਦੀ। ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ sakhi ਹੈ, ਜਿਹਦੇ ਵਿੱਚ ਖਾਨ ਦੇ ਪੁੱਤਰ ਦਾ ਜ਼ਿਕਰ ਹੋਇਆ ਹੈ। ਸੋ ਆਓ ਜਾਣਦੇ ਹਾਂ ਕਿ ਖਾਨ ਦਾ ਪੁੱਤਰ ਕੀ ਸੀ ਅਤੇ ਇਹ sakhi ਕੀ ਹੈ। ਮਲਕ ਭਾਗੋ ਦੇ ਉੱਪਰ ਵੀ ਇੱਕ ਸਰਕਾਰੀ ਵੱਡਾ ਅਫ਼ਸਰ ਸੀ। ਅਗਲੇ ਦਿਨ ਮਲਕ ਭਾਗੋ ਉਹਦੇ ਘਰ ਗਿਆ, ਕਿਉਂਕਿ ਉਹਦਾ ਜਵਾਨ ਪੁੱਤਰ ਕਈਆਂ ਦਿਨਾਂ ਤੋਂ ਬਿਮਾਰ ਸੀ। ਉਸ ਦਾ ਰੋਗ ਭਿਆਨਕ ਸੀ, ਜੀਵਨ ਨਾਲੋਂ ਮੌਤ ਨੇੜੇ ਹੱਸਦੀ ਸੀ। ਜਦੋਂ ਭਾਗੋ ਗਿਆ ਤਾਂ ਖਾਨ ਨੂੰ ਮੁੰਡੇ ਦੀ ਬਿਮਾਰੀ ਬਾਰੇ ਪੁੱਛਿਆ। ਖਾਨ ਨੇ ਉਦਾਸ ਚਿੱਤ ਕਿਹਾ, "ਬਚਣ ਦਾ ਕੋਈ ਹੱਲ ਨਹੀਂ ਜਾਪਦਾ। ਵੈਦ ਤੇ ਹਕੀਮ ਤਾਂ ਜਵਾਬ ਦੇ ਰਹੇ ਨੇ, ਰੋਗ ਵਧਦਾ ਹੀ ਜਾਂਦਾ ਹੈ। ਕਿਸੇ ਸਾਧ ਫ਼ਕੀਰ ਨੂੰ ਪੁੱਛਣਾ ਸੀ, ਸ਼ਾਇਦ ਕਿਸੇ ਰੱਬੀ ਕਲਾਮ ਨਾਲ ਹੀ ਰਾਜ਼ੀ ਕਰ ਦੇਣ।" ਮਲਕ ਭਾਗੋ ਦਾ ਉੱਤਰ ਸੀ। ਖਾਨ: "ਐਸਾ ਕੋਈ ਸਾਧ ਫ਼ਕੀਰ ਨਜ਼ਰ ਨਹੀਂ ਆਉਂਦਾ।" ਭਾਗੋ: "ਲਾਲੋ ਤਰਖਾਣ ਦੇ ਡੇਰੇ ਇੱਕ ਆਇਆ ਹੈ, ਉਹ ਬੜਾ ਕਰਨੀ ਵਾਲਾ ਹੈ। ਉਸ ਨੂੰ ਸੱਦੋ, ਜਿਵੇਂ ਹੋਵੇ, ਨਾਨਕ ਉਹਦਾ ਨਾਮ ਜੇ।" ਖਾਨ: "ਉਹਨਾਂ ਨੂੰ ਬੁਲਾ ਕੇ ਪੁੱਛ ਲੈਂਦੇ ਆਂ, ਸ਼ਾਇਦ।" ਮਲਕ ਭਾਗੋ ਇੱਕ ਨਿਸ਼ਾਨੇ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ। ਉਹਦਾ ਵਿਚਾਰ ਸੀ ਕਿ ਜੇ ਤਾਂ ਗੁਰੂ ਨਾਨਕ ਜੀ ਨੇ ਖਾਨ ਦੇ ਮੁੰਡੇ ਨੂੰ ਰਾਜ਼ੀ ਕਰ ਦਿੱਤਾ ਤਾਂ ਖਾਨ ਖੁਸ਼ ਹੋ ਜਾਵੇਗਾ, ਜੇ ਰੋਗ ਨਾ ਹਟਾਇਆ ਤਾਂ ਖਾਨ ਨਾਰਾਜ਼ ਹੋ ਕੇ ਨਾਨਕ ਜੀ ਨੂੰ ਬੰਦੀਖ਼ਾਨੇ ਵਿੱਚ ਸੁੱਟ ਦੇਵਣਗੇ। ਜਦੋਂ ਬੰਦੀਖ਼ਾਨੇ ਵਿੱਚ ਆ ਗਿਆ ਤਾਂ ਭਾਗੋ ਆਪਣੀ ਨਿਰਾਦਰੀ ਦਾ ਬਦਲਾ ਲਵੇਗਾ। ਚਾਰ ਪਿਆਦੇ ਭੇਜੇ ਗਏ। ਪਿਆਦਿਆਂ ਨੇ ਜਾ ਕੇ ਖਾਨ ਦਾ ਸੁਨੇਹਾ ਗੁਰੂ ਜੀ ਨੂੰ ਦਿੱਤਾ। ਗੁਰੂ ਜੀ ਜਾਣੀ ਜਾਣ ਸਨ। ਉਹ ਮਲਕ ਭਾਗੋ ਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਸਨ। ਅਕਾਲ ਪੁਰਖ ਨੂੰ ਚੇਤੇ ਕਰਕੇ ਪਿਆਦਿਆਂ ਦੇ ਨਾਲ ਖਾਨ ਦੇ ਹਰਮਾਂ ਵਿੱਚ ਚਲੇ ਗਏ। ਜਦੋਂ ਖਾਨ ਮਿਲਿਆ ਤਾਂ ਉਸ ਨੇ ਗੁਰੂ ਜੀ ਨੂੰ ਆਖਿਆ, "ਸੰਤ ਜੀ, ਮੇਰੇ ਪੁੱਤਰ ਨੂੰ ਰਾਜ਼ੀ ਕਰੋ, ਜ਼ਰੂਰ ਰਾਜ਼ੀ ਕਰੋ। ਜੇ ਰਾਜ਼ੀ ਨਾ ਕੀਤਾ ਤਾਂ ਤੁਸਾਂ ਨੂੰ ਕਸ਼ਟ ਦਿੱਤਾ ਜਾਵੇਗਾ।" ਖਾਨ ਦੀ ਜ਼ੁਬਾਨੋਂ ਮੂਰਖਤਾਈ ਵਾਲੇ ਸ਼ਬਦ ਸੁਣ ਕੇ ਗੁਰੂ ਜੀ ਹੱਸ ਪਏ। ਹੱਸਦੇ ਹੋਏ ਆਖਣ ਲੱਗੇ, "ਸੰਤਾਂ ਕੋਲੋਂ ਧੱਕੇ ਤੇ ਡਰ ਆਸਰੇ ਕੋਈ ਕੰਮ ਨਹੀਂ ਕਰਾਉਣਾ ਚਾਹੀਦਾ। ਖ਼ੈਰ, ਜਿਸ ਪੁੱਤਰ ਨੂੰ ਰਾਜ਼ੀ ਕਰਾਉਣਾ ਚਾਹੁੰਦਾ ਹੈਂ, ਉਹ ਤਾਂ ਪਲ ਕੁ ਹੋਇਆ ਮਰ ਚੁੱਕਾ ਹੈ। ਅੰਦਰੋਂ ਪਤਾ ਤਾਂ ਲਵੋ, ਰਾਜ਼ੀ ਕਿਸ ਨੂੰ ਕਰਾਂ?" ਗੁਰੂ ਜੀ ਦੇ ਇਹ ਸੱਚੇ ਬਚਨ ਸੁਣ ਕੇ ਖਾਨ ਤੇ ਮਲਕ ਭਾਗੋ ਹੈਰਾਨ ਹੋ ਗਏ। ਖਾਨ ਅਜੇ ਕੁਝ ਬੋਲਣ ਹੀ ਲੱਗਾ ਸੀ ਕਿ ਅੰਦਰੋਂ ਨੌਕਰ ਨੇ ਆ ਸੁਨੇਹਾ ਦਿੱਤਾ, "ਜੀ, ਅਬਦੁੱਲਾ ਮਰ ਗਿਆ।" ਮਹਿਲਾਂ ਵਿੱਚ ਰੋਣ ਪਿੱਟਣ ਦਾ ਸ਼ੋਰ ਮੱਚ ਗਿਆ। ਖਾਨ ਤਾਂ ਧਾਹੀਂ ਮਾਰਦਾ ਹੋਇਆ ਅੰਦਰ ਚਲਿਆ ਗਿਆ। ਗੁਰੂ ਜੀ ਵਾਪਸ ਮੁੜ ਆਏ ਤੇ ਮਲਕ ਭਾਗੋ ਆਪਣੇ ਘਰ ਨੂੰ ਤੁਰ ਗਿਆ। ਘਰ ਜਾ ਕੇ ਮਲਕ ਭਾਗੋ ਚੈਨ ਨਾਲ ਨਾ ਬੈਠ ਸਕਿਆ। ਉਸ ਦੇ ਕਪਾਟ ਖੁੱਲ੍ਹ ਗਏ। ਅੰਦਰ ਗਿਆਨ ਹੋ ਗਿਆ, ਮੈਂ ਪਾਪੀ ਹਾਂ, ਨਾਨਕ ਸੱਚਾ ਹੈ।
ਉਸਦੇ ਚਰਨੀਂ ਡਿੱਗਣਾ ਚਾਹੀਦਾ ਹੈ। ਇਸੇ ਵਿੱਚ ਭਲਾ ਹੈ, ਕੋਈ ਕਰਾਮਾਤੀ ਸੰਤ ਹੈ। ਇਹ ਮਲਕ ਭਾਗੋ ਦੇ ਦਿਲ ਦਾ ਫੈਸਲਾ ਸੀ। ਉਹ ਘਬਰਾ ਕੇ ਘਰੋਂ ਤੁਰਿਆ ਤੇ ਭਾਈ ਲਾਲੋ ਦੇ ਵਾੜੇ ਵਿੱਚ ਪਹੁੰਚ ਕੇ ਗੁਰੂ ਜੀ ਦੀ ਚਰਨੀਂ ਜਾ ਡਿੱਗਾ। ਸਾਰੀਆਂ ਭੁੱਲਾਂ ਬਖਸ਼ਾ ਕੇ ਸਤਿ ਕਰਤਾਰ ਜਪਣ ਵਿੱਚ ਰੁੱਝ ਗਿਆ। ਉਹ ਗੁਰੂ ਜੀ ਦਾ ਸ਼ਰਧਾਲੂ ਸਿੱਖ ਹੋ ਗਿਆ। ਇਸੇ ਤਰ੍ਹਾਂ ਗੁਰੂ ਜੀ ਭੁੱਲਿਆਂ ਨੂੰ ਰਾਹੇ ਪਾਉਂਦੇ ਰਹੇ। ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਮਰਦਾਨਾ ਜੀ ਵਾਪਸ ਸੈਦਪੁਰ ਕਿਉਂ ਗਏ ਸਨ। ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ, ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।